ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ ਇਸ ਚੈਨਲ ਦੇ ਵਿੱਚ। ਚੈਨਲ ਜ਼ਰੂਰ ਸਬਸਕ੍ਰਾਈਬ ਕਰੋ, ਕਿਉਂਕਿ ਇਸ ਚੈਨਲ ਤੇ ਆਪਾਂ ਤੁਹਾਡੇ ਹਰ ਐਗਜ਼ਾਮ ਦੀ ਬੈਸਟ ਤਿਆਰੀ ਕਰਵਾਉਂਦੇ ਹਾਂ। ਸੋ ਇਸ ਦੇ ਵਿੱਚ ਆਪਾਂ ਜਿਹੜੀ ਕਿ ਮਿੱਥ ਕਥਾ ਲੈ ਕੇ ਆਏ ਹਾਂ, ਮਿੱਥ ਕਥਾ ਹੈਗੀ ਆ prahlad bhagat ਦੀ। ਹਾਂਜੀ, ਪਹਿਲਾਂ ਮੈਂ ਤੁਹਾਨੂੰ ਇਨ ਸ਼ਾਰਟ ਦੇ ਵਿੱਚ ਸਟੋਰੀ ਦੱਸੂੰਗੀ, ਫਿਰ ਆਪਾਂ ਪੂਰੀ ਡਿਟੇਲ 'ਚ ਸਟੋਰੀ ਕਰਾਂਗੇ। ਇਹ ਜਿਹੜੀ ਮਿੱਥ ਕਥਾ, ਇਹਦੇ ਵਿੱਚ prahlad bhagat, ਇਹਦੇ ਵਿੱਚ ਜਿਹੜੇ ਕਿ ਹਰਨਾਕਸ਼ ਤੇ ਪਰਨਾਕਸ਼ ਦੋ ਭਰਾ ਹੁੰਦੇ ਨੇ, ਤੇ ਹਰਨਾਕਸ਼ ਜਿਹੜੀ ਕਿ ਧਰਤੀ 'ਤੇ ਆ ਕੇ ਰਾਜ ਕਰਨ ਲੱਗ ਜਾਂਦਾ ਅਤੇ ਉਹਨੂੰ ਮੌਤ ਤੋਂ ਬਹੁਤ ਡਰ ਲੱਗਦਾ ਹੁੰਦਾ, ਤਾਂ ਉਹ ਵਰ ਲੈ ਲੈਂਦਾ ਕਿ ਨਾ ਮੈਂ ਦਿਨ ਨੂੰ ਮਰਾਂ, ਨਾ ਮੈਂ ਰਾਤ ਨੂੰ ਮਰਾਂ, ਨਾ ਮੈਂ ਅੰਦਰ ਮਰਾਂ, ਨਾ ਬਾਹਰ ਮਰਾਂ, ਨਾ ਧਰਤੀ 'ਤੇ ਮਰਾਂ, ਨਾ ਆਕਾਸ਼ 'ਤੇ ਮਰਾਂ, ਨਾ ਬਿਮਾਰੀ ਨਾਲ ਮਰਾਂ, ਨਾ ਹਥਿਆਰ ਨਾਲ ਮਰਾਂ, ਨਾ ਮਨੁੱਖ ਤੋਂ ਮਰਾਂ, ਨਾ ਪਸ਼ੂ ਤੋਂ ਮਰਾਂ। ਜਦੋਂ ਉਹਨੂੰ ਵਰ ਮਿਲ ਜਾਂਦਾ ਨੇ ਤਪੱਸਿਆ ਕਰਕੇ, ਤਾਂ ਫਿਰ ਤੋਂ ਜਿਹੜੇ ਕਿ ਰਾਜ ਕਰਨ ਲੱਗ ਜਾਂਦਾ। ਤਾਂ ਰਾਜ ਕਰਦਾ ਹੋਇਆ ਜਿਹੜੇ ਕਿ ਉਹ ਕੀ ਕਰਦਾ, ਉਹਨੂੰ ਹੰਕਾਰ ਹੋ ਜਾਂਦਾ ਅਤੇ ਉਹ ਹਰ ਇੱਕ ਨੂੰ ਆਪਣੇ ਆਪ ਨੂੰ ਬਲਵਾਨ ਸਮਝਦਾ ਅਤੇ ਹਰ ਇੱਕ ਨੂੰ ਕਹਿੰਦਾ ਕਿ ਉਹਦਾ ਹੀ ਨਾਮ ਜਪਿਆ ਜਾਵੇ, ਹਰਨਾਕਸ਼ ਹੀ ਕਿਹਾ ਜਾਵੇ ਅਤੇ ਪਰਮਾਤਮਾ ਨਾਮ ਨਾ ਜਪਿਆ ਜਾਵੇ। ਤਾਂ ਉਹਨਾਂ ਦੇ ਘਰ ਜਿਹੜੇ ਕਿ ਪ੍ਰਹਿਲਾਦ ਦਾ ਜਨਮ ਹੁੰਦਾ ਉਹਦੇ ਬੇਟੇ ਦਾ। ਤਾਂ ਪ੍ਰਹਿਲਾਦ ਨੂੰ ਜਦੋਂ ਪੜ੍ਹਨ ਲਈ ਭੇਜਿਆ ਜਾਂਦਾ ਪਾਂਧੇ ਕੋਲ, ਤਾਂ ਉਹ ਪਰਮਾਤਮਾ ਨਾਮ ਲੈਂਦਾ। ਤਾਂ ਫਿਰ ਜਿਹੜਾ ਉੱਥੋਂ ਦਾ ਪਾਂਧਾ ਹੁੰਦਾ, ਉਹਦੀ ਸ਼ਿਕਾਇਤ ਕਰਦਾ ਕਿ ਇਹ ਪਰਮਾਤਮਾ ਨਾਮ ਲੈਂਦਾ। ਤਾਂ ਉਹਦੀ ਮਦਰ ਵੀ ਉਹਨੂੰ ਸਮਝਾਉਂਦੀ ਹੈ ਅਤੇ ਉਹ ਖੁਦ ਵੀ ਸਮਝਾਉਂਦਾ, ਪਰ ਜਿਹੜੇ ਕਿ ਪ੍ਰਹਿਲਾਦ ਪਰਮਾਤਮਾ ਦਾ ਨਾਮ ਜਪਦਾ। ਅਤੇ ਇਸ ਤੋਂ ਬਾਅਦ ਤੰਗ ਹੋ ਕੇ ਜਿਹੜੇ ਕਿ ਉਹਨੂੰ ਮਾਰਨ ਦੀ ਕੋਸ਼ਿਸ਼ ਕਰਦਾ ਹਰਨਾਕਸ਼, ਤਾਂ ਉਹਨੂੰ ਵਾਰ-ਵਾਰ ਮਾਰਿਆ ਜਾਂਦਾ। ਤਾਂ ਅੰਤ 'ਚ ਜਿਹੜੇ ਕਿ ਉਹਨੂੰ ਇੱਕ ਲੋਹੇ ਦਾ ਥੰਮਾ ਉਹਨੂੰ ਤਪਾ ਕੇ ਕਿਹਾ ਜਾਂਦਾ ਕਿ ਤੂੰ ਇਹਨੂੰ ਜੱਫੀ ਪਾ। ਤਾਂ prahlad bhagat ਜਦੋਂ ਦੇਖਦਾ ਕਿ ਉਹ 'ਤੇ ਇੱਕ ਕੀੜੀ ਆ ਰਹੀ ਹੁੰਦੀ ਹੈ, ਤਾਂ ਉਹਨਾਂ ਨੂੰ ਜੱਫੀ ਪਾ ਲੈਂਦਾ prahlad bhagat ਥੰਮੇ ਨੂੰ। ਤਾਂ ਉਸ ਤੋਂ ਬਾਅਦ ਉਹਨੂੰ ਫਿਰ ਵੀ ਕੁਛ ਨਹੀਂ ਹੁੰਦਾ, ਤਾਂ ਹਰਨਾਕਸ਼ ਉਹਨੂੰ ਆਪਣੀ ਤਲਵਾਰ ਦੇ ਨਾਲ ਮਾਰਨ ਦੀ ਕੋਸ਼ਿਸ਼ ਕਰਦਾ। ਤਾਂ ਤਲਵਾਰ ਜਿਹੜੇ ਕਿ ਥੰਮੇ 'ਤੇ ਜਾ ਕੇ ਵੱਜਦੀ ਹੈ, ਤਾਂ ਥੰਮੇ ਦੇ ਵਿੱਚੋਂ ਨਰਸਿੰਘ ਪੈਦਾ ਹੁੰਦਾ। ਨਰਸਿੰਘ ਨਾ ਤਾਂ ਮਨੁੱਖ ਸੀ ਅਤੇ ਨਾ ਹੀ ਜਿਹੜੇ ਕਿ ਜਾਨਵਰ ਸੀ, ਭਾਵ ਕਿ ਅੱਧਾ ਜਿਹੜਾ ਉਹਦਾ ਸਰੀਰ ਸੀ ਮਨੁੱਖ ਵਾਲਾ ਸੀ ਅਤੇ ਅੱਧਾ ਸਰੀਰ ਸੀ ਸ਼ੇਰ ਦਾ। ਤਾਂ ਨਰਸਿੰਘ ਰੂਪ ਧਾਰ ਕੇ ਜਿਹੜੇ ਕਿ ਉਹਨੂੰ ਦੇਹਲੀ 'ਤੇ ਬਿਠਾ ਕੇ ਸ਼ਾਮ ਵੇਲੇ ਜਿਹੜੇ ਕਿ ਆਪ ਨੂੰ ਪੱਟਾਂ 'ਤੇ ਬਿਠਾ ਕੇ ਜਿਹੜੇ ਕਿ ਉਹਨੂੰ ਨਹੁੰਆਂ ਦੇ ਨਾਲ ਮਾਰ ਦਿੰਦਾ ਅਤੇ ਉਹਦੇ ਸਾਰੇ ਵਰ ਵੀ ਕੰਪਲੀਟ ਹੋ ਜਾਂਦੇ ਨੇ, ਭਾਵ ਕਿ ਨਾ ਉਹਨੂੰ ਪਸ਼ੂ ਨੇ ਮਾਰਿਆ, ਨਾ ਮਨੁੱਖ ਨੇ ਮਾਰਿਆ, ਨਾ ਹਥਿਆਰ ਨਾਲ ਮਾਰਿਆ। ਠੀਕ ਹੈ, ਸੋ ਇਹ ਸਟੋਰੀ ਹੈ prahlad bhagat ਦੀ। ਹੁਣ ਆਪਾਂ ਡਿਟੇਲ 'ਚ ਕਰਦੇ ਹਾਂ। ਹਰਨਾਕਸ਼ ਤੇ ਪਰਨਾਕਸ਼ ਜਿਹੜੇ ਕਿ ਦੋ ਭਰਾ ਸੀ, ਬੈਕੁੰਠ ਦੇ ਵਿੱਚ ਰਹਿੰਦੇ ਸੀ ਅਤੇ ਦੇਵਤਿਆਂ ਦੇ ਸਰਾਪ ਮਿਲਿਆ ਉਹਨਾਂ ਨੂੰ, ਅਤੇ ਦੇਵਤਿਆਂ ਨੇ ਸਰਾਪ ਕਾਰਨ ਉਹਨਾਂ ਨੂੰ ਵਕ ਵੈਕੁੰਠ ਦੇ ਵਿੱਚੋਂ ਨਿਕਲਣਾ ਪੈ ਗਿਆ। ਤਾਂ ਹਰਨਾਕਸ਼ ਬਹੁਤ ਬਲਵਾਨ ਸੀ ਅਤੇ ਉਹ ਧਰਤੀ 'ਤੇ ਆ ਕੇ ਰਾਜ ਕਰਨ ਲੱਗਿਆ। ਅਚਾਨਕ ਪਰਨਾਕਸ਼ ਦੀ ਮੌਤ ਹੋ ਗਈ, ਉਹਦੇ ਭਰਾ ਦੀ ਤਾਂ ਮੌਤ ਹੋ ਗਈ। ਤਾਂ ਹਰਨਾਕਸ਼ ਭਾਵੇਂ ਬਲਵਾਨ ਸੀ, ਪਰ ਉਹਨੂੰ ਮੌਤ ਤੋਂ ਬਹੁਤ ਡਰ ਲੱਗਦਾ ਸੀ। ਤਾਂ ਉਹ ਮੌਤ 'ਤੇ ਕਾਬੂ ਪਾਉਣਾ ਚਾਹੁੰਦਾ ਸੀ। ਤਾਂ ਮੌਤ 'ਤੇ ਕਾਬੂ ਪਾਉਣ ਦੇ ਲਈ ਉਹ ਕੀ ਕਰਦਾ, ਆਪਣਾ ਰਾਜ ਭਾਗ ਛੱਡ ਕੇ ਹਿਮਾਲਿਆ ਪਰਬਤ 'ਤੇ ਜਾ ਕੇ ਤਪੱਸਿਆ ਕਰਨ ਲੱਗ ਜਾਂਦਾ, ਵੀ ਤਪੱਸਿਆ ਕਰਕੇ ਵਰ ਲੈਣ ਦੀ ਇੱਛਾ ਰੱਖਦਾ ਉਹ। ਤਾਂ ਤਪੱਸਿਆ ਕਰਨ ਲੱਗਦਾ ਤਾਂ ਉਹਦੀ ਕਠਿਨ ਤਪੱਸਿਆ ਸਾਧਨਾ ਤੋਂ ਪ੍ਰਭਾਵਿਤ ਹੋ ਕੇ ਪਰਮਾਤਮਾ ਉਹਦੇ ਸਾਹਮਣੇ ਪ੍ਰਗਟ ਹੁੰਦਾ। ਤਾਂ ਹਰਨਾਕਸ਼ ਪਰਮਾਤਮਾ ਦੇ ਪਾਸੋਂ ਵਰ ਲੈਂਦਾ। ਵਰ ਕੀ ਲੈਂਦਾ? ਕਿ ਨਾ ਮੈਂ ਦਿਨ ਨੂੰ ਮਰਾਂ, ਨਾ ਮੈਂ ਰਾਤ ਨੂੰ ਮਰਾਂ, ਨਾ ਮੈਂ ਅੰਦਰ ਮਰਾਂ, ਨਾ ਮੈਂ ਬਾਹਰ ਮਰਾਂ, ਨਾ ਮੈਂ ਧਰਤੀ 'ਤੇ ਮਰਾਂ, ਨਾ ਮੈਂ ਆਕਾਸ਼ 'ਤੇ ਮਰਾਂ, ਨਾ ਮੈਂ ਬਿਮਾਰੀ ਨਾਲ ਮਰਾਂ, ਨਾ ਮੈਂ ਹਥਿਆਰ ਨਾਲ ਮਰਾਂ, ਨਾ ਮੈਂ ਮਨੁੱਖ ਤੋਂ ਮਰਾਂ, ਨਾ ਮੈਂ ਪਸ਼ੂ ਤੋਂ ਮਰਾਂ। ਇਹ ਵਰ ਲੈ ਲੈਂਦਾ।
ਪਰਮਾਤਮਾ ਨੇ ਇਹ ਵਰ ਹਰਨਾਕਸ਼ ਨੂੰ ਦੇ ਦਿੱਤੇ। ਹਰਨਾਕਸ਼ ਬਹੁਤ ਖੁਸ਼ ਹੁੰਦਾ ਅਤੇ ਧਰਤੀ 'ਤੇ ਆ ਕੇ ਫਿਰ ਤੋਂ ਰਾਜ ਕਰਨ ਲੱਗ ਜਾਂਦਾ। ਉਹ ਪਹਿਲਾਂ ਮਤਲਬ ਕਿ ਉਹ ਆਪਣਾ ਘਰ-ਬਾਰ ਛੱਡ ਕੇ ਜਿਹੜੇ ਕਿ ਜੰਗਲਾਂ 'ਚ ਚਲਾ ਜਾਂਦਾ। ਜੰਗਲਾਂ 'ਚ ਜਦੋਂ ਤਪੱਸਿਆ ਕਰਕੇ ਉਹਨੂੰ ਵਰ ਮਿਲ ਜਾਂਦਾ, ਤਾਂ ਦੁਬਾਰਾ ਫਿਰ ਤੋਂ ਜਿਹੜੇ ਕਿ ਹਿਮਾਲਿਆ ਪਰਬਤ ਤੋਂ ਆ ਕੇ ਆਪਣੇ ਰਾਜ ਦੇ ਵਿੱਚ ਵਾਪਸ ਆ ਜਾਂਦਾ ਅਤੇ ਰਾਜ ਕਰਨ ਲੱਗ ਜਾਂਦਾ। ਅਤੇ ਹੁਣ ਉਸਨੂੰ ਕਿਸੇ ਦਾ ਡਰ ਨਹੀਂ ਸੀ, ਕਿਉਂਕਿ ਸਿਰਫ ਮੌਤ ਤੋਂ ਡਰਦਾ ਸੀ। ਉਹਨੂੰ ਲੱਗਿਆ ਕਿ ਹੁਣ ਮੈਂ ਵਰ ਲੈ ਲਿਆ, ਹੁਣ ਮੈਨੂੰ ਕੁਛ ਵੀ ਹੋ ਨਹੀਂ ਸਕਦਾ ਹੈਗਾ। ਤਾਂ ਉਹ ਧਰਤੀ ਦੇ ਲੋਕਾਂ ਨੂੰ ਆਪਣੀ ਹੀ ਈਨ ਮਨਵਾਉਣ ਲੱਗ ਜਾਂਦਾ ਅਤੇ ਉਹਨੇ ਹੰਕਾਰ ਦੇ ਵਿੱਚ ਆ ਕੇ ਜ਼ੁਲਮ ਕਰਨੇ ਸ਼ੁਰੂ ਕਰ ਦਿੰਦਾ। ਇੱਥੋਂ ਤੱਕ ਕਿ ਉਹਨੇ ਲੋਕਾਂ ਨੂੰ ਵੀ ਪਰਮਾਤਮਾ ਦੇ ਨਾਮ ਜਪਣ ਦੀ ਥਾਂ 'ਤੇ ਆਪਣਾ ਨਾਮ ਜਪਣ ਦਾ ਹੁਕਮ ਦੇ ਦਿੱਤਾ। ਅਤੇ ਕੁਛ ਸਮੇਂ ਬਾਅਦ ਹਰਨਾਕਸ਼ ਦੇ ਘਰ ਇੱਕ ਪੁੱਤਰ ਨੇ ਜਨਮ ਲਿਆ ਤਾਂ ਉਹਦਾ ਨਾਂ ਰੱਖਿਆ ਗਿਆ ਪ੍ਰਹਿਲਾਦ। ਤਾਂ ਪ੍ਰਹਿਲਾਦ ਕੁਛ ਵੱਡਾ ਹੋਇਆ ਤਾਂ ਉਹਨੂੰ ਪਾਠਸ਼ਾਲਾ ਦੇ ਵਿੱਚ ਪੜ੍ਹਨ ਲਈ ਭੇਜਿਆ ਗਿਆ। ਪਾਠਸ਼ਾਲਾ ਦੇ ਪਾਂਧੇ ਨੇ ਪ੍ਰਹਿਲਾਦ ਨੂੰ ਹਰਨਾਕਸ਼ ਦਾ ਨਾਮ ਜਪਣ ਲਈ ਸਿੱਖਿਆ ਦਿੱਤੀ, ਪਰ ਪ੍ਰਹਿਲਾਦ ਹਰਨਾਕਸ਼ ਦੀ ਥਾਂ 'ਤੇ ਪਰਮਾਤਮਾ ਦਾ ਨਾਮ ਜਪਦਾ ਸੀ ਅਤੇ ਉਹ ਪਰਮਾਤਮਾ ਨੂੰ ਹਰਨਾਕਸ਼ ਨਾਲੋਂ ਵੱਡਾ ਸਮਝਦਾ ਸੀ। ਉਹ ਸਮਝਦਾ ਸੀ ਕਿ ਪਰਮਾਤਮਾ ਸਰਬ ਸ਼ਕਤੀਮਾਨ, ਉਹੀ ਵੱਡਾ। Prahlad Bhagat. ਪਾਂਧੇ ਨੇ ਪ੍ਰਹਿਲਾਦ ਦੀ ਹਰਨਾਕਸ਼ ਦੇ ਕੋਲ, ਉਹਦੇ ਪਿਤਾ ਦੇ ਕੋਲ ਸ਼ਿਕਾਇਤ ਕਰਤੀ। ਤਾਂ ਹਰਨਾਕਸ਼ ਨੇ ਪ੍ਰਹਿਲਾਦ ਨੂੰ ਬੁਲਾ ਕੇ ਪੁੱਛਿਆ ਕਿ ਉਹ ਆਪਣੇ ਪਿਤਾ ਦੇ ਨਾਮ ਨਾ ਜਪਣ ਦੀ ਥਾਂ 'ਤੇ ਪਰਮਾਤਮਾ ਨਾਮ ਕਿਉਂ ਜਪਦਾ? ਤਾਂ ਪ੍ਰਹਿਲਾਦ ਨੇ ਕਿਹਾ ਕਿ ਈਸ਼ਵਰ ਸਰਬ ਸ਼ਕਤੀਮਾਨ ਹੈ ਅਤੇ ਉਹਨੇ ਹੀ ਸਾਰੀ ਕੁਦਰਤ ਨੂੰ ਰਚਿਆ। ਆਪਣੇ ਪੁੱਤਰ ਦਾ ਇਹ ਉੱਤਰ ਸੁਣ ਕੇ ਉਹ ਲੋ ਲੋਹਾ ਲੱਖ ਹੋ ਜਾਂਦਾ, ਭਾਵ ਕਿ ਉਹਨੂੰ ਗੁੱਸਾ ਆ ਜਾਂਦਾ ਅਤੇ ਉਹਨੂੰ ਖਤਰਾ ਪੈਦਾ ਹੋ ਜਾਂਦਾ ਕਿ ਕਿਤੇ ਬਾਕੀ ਲੋਕ ਵੀ ਉਹ ਤੋਂ ਆਕੀ ਨਾ ਹੋ ਜਾਣ, ਉਹ ਤੋਂ ਵਿਦਰੋਹੀ ਨਾ ਹੋ ਜਾਣ, ਉਹ ਤੋਂ ਬਾਗੀ ਨਾ ਹੋ ਜਾਣ, ਵੀ ਕਿਤੇ ਉਹ ਵੀ ਪਰਮਾਤਮਾ ਨਾਮ ਨਾ ਜਪਣ ਲੱਗ ਜਾਣ। ਤਾਂ ਉਹਨੇ ਗਰਜ ਕੇ ਕਿਹਾ, ਮੈਂ ਹੀ ਸਭ ਤੋਂ ਵੱਧ ਸ਼ਕਤੀਸ਼ਾਲੀ ਹਾਂ, ਮੈਨੂੰ ਕੋਈ ਨਹੀਂ ਮਾਰ ਸਕਦਾ, ਮੈਂ ਤੈਨੂੰ ਹੁਣੇ ਖਤਮ ਕਰ ਸਕਦਾ। ਤਾਂ ਉਹਦੀ ਆਵਾਜ਼ ਸੁਣ ਕੇ ਪ੍ਰਹਿਲਾਦ ਦੀ ਮਾਂ ਵੀ ਉੱਥੇ ਆ ਗਈ। ਤਾਂ ਉਹਨੇ ਹਰਨਾਕਸ਼ ਦਾ ਤਰਲਾ ਕਰਦੇ ਹੋਏ ਕਿਹਾ ਕਿ ਤੁਸੀਂ ਇਹਨੂੰ ਨਾ ਮਾਰੋ, ਮੈਂ ਸਮਝਾਉਣ ਦਾ ਯਤਨ ਕਰਦੀ ਹਾਂ। ਉਹ ਪ੍ਰਹਿਲਾਦ ਨੂੰ ਆਪਣੇ ਕੋਲ ਬਿਠਾ ਕੇ ਕਹਿਣ ਲੱਗੀ, ਤੇਰੇ ਪਿਤਾ ਜੀ ਇਸ ਧਰਤੀ 'ਤੇ ਸਭ ਤੋਂ ਸ਼ਕਤੀਸ਼ਾਲੀ ਨੇ, ਉਹਨਾਂ ਨੂੰ ਅਮਰ ਰਹਿਣ ਦਾ ਵਰ ਮਿਲਿਆ ਹੋਇਆ, ਉਹਨਾਂ ਦੀ ਗੱਲ ਸੁਣ ਮੰਨ, ਉਹਨਾਂ ਦੀ ਗੱਲ ਮੰਨ ਜਾ ਤੂੰ। ਪ੍ਰਹਿਲਾਦ ਬੋਲਿਆ, ਮਾਤਾ ਜੀ, ਮੈਂ ਮੰਨਦਾ ਹਾਂ ਮੇਰੇ ਪਿਤਾ ਜੀ ਬੜੇ ਤਾਕਤਵਰ ਨੇ, ਪਰ ਸਭ ਤੋਂ ਵੱਧ ਬਲਵਾਨ ਭਗਵਾਨ ਹੈ, ਪਰਮਾਤਮਾ, ਜਿਸ ਨੇ ਸਾਨੂੰ ਸਾਰਿਆਂ ਨੂੰ ਬਣਾਇਆ, ਪਿਤਾ ਜੀ ਨੂੰ ਵੀ ਉਹਨਾਂ ਨੇ ਹੀ ਬਣਾਇਆ। ਅਤੇ ਪ੍ਰਹਿਲਾਦ ਦਾ ਇਹ ਉੱਤਰ ਸੁਣ ਕੇ ਉਸਦੀ ਮਾਂ ਬੇਵੱਸ ਹੋ ਗਈ। ਪ੍ਰਹਿਲਾਦ ਆਪਣੇ ਵਿਸ਼ਵਾਸ ਦੇ ਵਿੱਚ ਦ੍ਰਿੜ ਰਹਿੰਦਾ, ਪੱਕਾ ਰਹਿੰਦਾ। ਤਾਂ ਇਹ ਦੇਖ ਕੇ ਹਰਨਾਕਸ਼ ਨੂੰ ਹੋਰ ਗੁੱਸਾ ਆਉਂਦਾ, ਤਾਂ ਉਹਨੇ ਆਪਣੇ ਜਲਾਦਾਂ ਨੂੰ ਹੁਕਮ ਦਿੱਤਾ ਕਿ ਉਹ ਪ੍ਰਹਿਲਾਦ ਨੂੰ ਸਮੁੰਦਰ ਦੇ ਵਿੱਚ ਡੁਬੋ ਕੇ ਮਾਰ ਦੇਣ। ਤਾਂ ਜਲਾਦ ਪ੍ਰਹਿਲਾਦ ਨੂੰ ਸਮੁੰਦਰ ਦੇ ਵਿੱਚ ਡੁਬੋਣ ਦੇ ਲਈ, ਸੁੱਟਣ ਦੇ ਲਈ ਲੈ ਕੇ ਚਲੇ ਜਾਂਦੇ ਨੇ। ਤਾਂ ਉਹਨਾਂ ਨੇ ਪ੍ਰਹਿਲਾਦ ਨੂੰ ਸਮੁੰਦਰ ਦੇ ਵਿੱਚ ਸੁੱਟਤਾ, ਪਰ ਸਮੁੰਦਰ ਦੇ ਵਿੱਚ ਪਾਣੀ ਦੀ ਇੱਕੋ ਦਮ ਛੱਲ ਆਉਂਦੀ ਹੈ, ਛੱਲ ਦੇ ਨਾਲ, ਲਹਿਰ ਦੇ ਨਾਲ ਪ੍ਰਹਿਲਾਦ ਭਗਤ ਨੂੰ ਜਿਹੜਾ ਵਿੱਚ ਸਿੱਟਿਆ ਵਾ ਹੁੰਦਾ, ਉਹਨੂੰ ਕਿਨਾਰੇ 'ਤੇ ਲਿਆ ਦਿੰਦੇ ਨੇ। ਛੱਲ ਪਾਣੀ ਦੀ, ਠੀਕ ਹੈ, ਲਹਿਰ।
ਤਾਂ ਜਲਾਦਾਂ ਨੇ ਫਿਰ ਤੋਂ ਪ੍ਰਹਿਲਾਦ ਨੂੰ ਸਮੁੰਦਰ ਦੇ ਵਿੱਚ ਸੁੱਟਦੇ ਨੇ, ਤਾਂ ਪ੍ਰਹਿਲਾਦ ਫਿਰ ਤੋਂ ਬਾਹਰ ਆ ਜਾਂਦਾ, ਭਾਵ ਕਿ ਸਮੁੰਦਰ ਦੀ ਛਾਲ ਉਹਨੂੰ ਜਿਹੜੀ ਕਿ ਪਾਣੀ ਉਛਲ ਕੇ ਉਹਨੂੰ ਫਿਰ ਤੋਂ ਬਾਹਰ ਕੱਢ ਦਿੰਦਾ। ਤਾਂ ਜਲਾਦਾਂ ਨੇ ਆ ਕੇ ਸਾਰੀ ਗੱਲ ਜਿਹੜੀ ਕਿ ਹਰਨਾਕਸ਼ ਨੂੰ ਦੱਸਦੇ ਨੇ। ਤਾਂ ਉਸਨੇ ਫਿਰ ਹਰਨਾਕਸ਼ ਨੇ ਕੀ ਕਿਹਾ ਕਿ ਪ੍ਰਹਿਲਾਦ ਨੂੰ ਕਿਸੇ ਉੱਚੇ ਪਰਬਤ ਤੋਂ ਹੇਠਾਂ ਸੁੱਟ ਦਿਓ। ਤਾਂ ਜਲਾਦਾਂ ਨੇ ਐਵੇਂ ਕੀਤਾ, ਪਰ ਜਦੋਂ prahlad bhagat ਨੂੰ ਉੱਪਰੋਂ ਨੀਚੇ ਸੁੱਟਿਆ ਗਿਆ ਤਾਂ prahlad bhagat ਇੱਕ ਸੰਘਣੇ ਦਰਖਤ ਦੇ ਜਿਹੜੇ ਕਿ ਉੱਤੇ ਆ ਡਿੱਗਿਆ। ਸੰਘਣੇ ਦਰਖਤ 'ਤੇ ਆ ਆ ਡਿੱਗਿਆ ਤਾਂ ਉਹਨੂੰ ਕੋਈ ਵੀ ਸੱਟ ਨਾ ਲੱਗੀ, ਕੋਈ ਵੀ ਚੋਟ ਨਾ ਲੱਗੀ। ਤਾਂ ਹਰਨਾਕਸ਼ ਨੇ ਪ੍ਰਹਿਲਾਦ ਨੂੰ ਵੀ ਫਿਰ ਇੱਕ ਪਾਗਲ ਹਾਥੀ ਦੇ ਅੱਗੇ ਸੁੱਟਿਆ ਵੀ ਤਾਂ ਜੋ ਪਾਗਲ ਹਾਥੀ ਜਿਹੜੇ ਕਿ ਉਹਨੂੰ ਪੈਰਾਂ ਨਾਲ ਕੁਚਲ ਦੇ। ਪਰ ਹਾਥੀ ਨੇ ਪ੍ਰਹਿਲਾਦ ਨੂੰ ਕੁਛ ਨਾ ਕਿਹਾ। ਐਵੇਂ ਲੱਗਦਾ ਸੀ ਜਿਵੇਂ ਸਾਰੀ ਕੁਦਰਤ ਆ ਪ੍ਰਹਿਲਾਦ ਦੀ ਰੱਖਿਆ ਕਰ ਰਹੀ ਹੋਵੇ, ਪ੍ਰਹਿਲਾਦ ਦੀ ਪ੍ਰਹਿਲਾਦ ਭਗਤ ਦੀ ਜਿਹੜੀ ਮਦਦ ਕਰ ਰਹੀ ਹੋਵੇ। ਹਰਨਾਕਸ਼ ਦੀ ਫਿਰ ਇੱਕ ਭੈਣ ਸੀ ਹੋਲਿਕਾ। ਹੋਲਿਕਾ ਆਪਣੇ ਭਰਾ ਹਰਨਾਕਸ਼ ਦੀ ਪਰੇਸ਼ਾਨੀ ਨੂੰ ਦੂਰ ਕਰਨਾ ਚਾਹੁੰਦੀ ਸੀ। ਤਾਂ ਹੋਲਿਕਾ ਨੂੰ ਇੱਕ ਵਰ ਮਿਲਿਆ ਹੋਇਆ ਸੀ ਕਿ ਉਹ ਕਦੇ ਵੀ ਅੱਗ 'ਚ ਨਹੀਂ ਸੜ ਸਕਦੀ। ਤਾਂ ਉਹਨੇ ਆਪਣੇ ਭਰਾ ਨੂੰ ਕਿਹਾ ਕਿ ਉਹ ਪ੍ਰਹਿਲਾਦ ਨੂੰ ਆਪਣੀ ਬੁੱਕਲ ਦੇ ਵਿੱਚ ਲੈ ਕੇ ਬੈਠ ਜਾਊਗੀ, ਜਿਹਦੇ ਨਾਲ ਉਹਨੂੰ ਤਾਂ ਅੱਗ ਨਹੀਂ ਲੱਗੂਗੀ ਕਿਉਂਕਿ ਉਹਨੇ ਵਰ ਲਿਆ ਹੋਇਆ, ਪਰ ਅੱਗ ਦੇ ਵਿੱਚ ਜਿਹੜੇ ਪ੍ਰਹਿਲਾਦ ਭਗਤ ਸੜ ਜੂਗਾ। ਤਾਂ ਵਰ ਕਰਕੇ ਉਹ ਆਪ ਅੱਗ ਦੇ ਵਿੱਚ ਸੜਨ ਤੋਂ ਬਚ ਜਾਊਗੀ। ਪਰ ਜਦੋਂ ਹੋਲਿਕਾ ਜਿਹੜੇ ਕਿ ਅੱਗ ਦੇ ਵਿੱਚ ਬੈਠਦੀ ਹੈ ਤਾਂ ਜਿਹੜੀ ਉਹਦੇ ਮਿਲੀ ਹੋਈ ਸੀ ਉਹਨੂੰ ਆਲੇ ਦੁਆਲੇ ਲੈਣ ਦੇ ਲਈ ਜਿਹੜੀ ਕਿ ਮਤਲਬ ਕਿ ਚਾਦਰ, ਠੀਕ ਹੈ, ਉਹ ਪ੍ਰਹਿਲਾਦ 'ਤੇ ਆ ਜਾਂਦੀ ਆ। ਤਾਂ ਪ੍ਰਹਿਲਾਦ ਜਿਹੜੇ ਕਿ ਅੱਗ ਦੇ ਵਿੱਚ ਸੜਨ ਤੋਂ ਬਚ ਜਾਂਦਾ, ਬਟ ਹੋਲਿਕਾ ਸੜ ਕੇ ਮਰ ਜਾਂਦੀ ਹੈ। ਤਾਂ ਵਰ ਕਾਰਨ ਉਹ ਅੱਗ ਦੇ ਵਿੱਚ ਸੜਨ ਤੋਂ ਪਰ ਉਹ ਉਲਟ ਹੁੰਦਾ। ਤਾਂ ਬਹੁਤ ਸਾਰਾ ਬਾਲਣ ਇਕੱਠਾ ਕਰ ਲਿਆ ਗਿਆ। ਤਦ ਹੋਲਿਕਾ ਪ੍ਰਹਿਲਾਦ ਨੂੰ ਕੁੱਛੜ ਦੇ ਵਿੱਚ ਲੈ ਕੇ ਬੈਠਣ ਲੱਗਦੀ ਹੈ, ਬਾਲਣ 'ਚ ਬੈਠ ਜਾਂਦੀ ਹੈ। ਤਾਂ ਬਾਲਣ ਨੂੰ ਅੱਗ ਲਾ ਦਿੱਤੀ ਜਾਂਦੀ ਹੈ। ਇਸ ਅੱਗ ਦੇ ਵਿੱਚ ਹੋਲਿਕਾ ਸੜ ਕੇ ਮਰ ਜਾਂਦੀ ਹੈ, ਪ੍ਰਹਿਲਾਦ ਬਚ ਜਾਂਦਾ। ਹੋਲਿਕਾ ਨੇ ਜਦੋਂ ਵਰਦਾਨ ਦੇ ਵਿੱਚ ਮਿਲੀ ਸ਼ਕਤੀ ਦੀ ਮਾੜੀ ਵਰਤੋਂ ਕੀਤੀ ਤਾਂ ਉਹ ਵਰਦਾਨ ਉਹਦੇ ਲਈ ਕੀ ਬਣ ਗਿਆ? ਸ਼ਰਾਪ ਬਣ ਗਿਆ। ਤਾਂ ਇਸ ਘਟਨਾ ਕਰਕੇ ਹਰਨਾਕਸ਼ ਗੁੱਸੇ ਦੇ ਵਿੱਚ ਪਾਗਲ ਹੋ ਜਾਂਦਾ। ਤਾਂ ਉਹਨੂੰ ਸਮਝ ਨਹੀਂ ਸੀ ਆ ਰਹੀ ਕਿ ਉਹ ਕੀ ਕਰੇ। ਤਾਂ ਉਹਨੇ ਇੱਕ ਲੋਹੇ ਦੇ ਥੰਮੇ ਨੂੰ ਗਰਮ ਕਰਵਾ ਲਿਆ। ਤਾਂ ਥੰਮਾ ਗਰਮ ਹੋ ਕੇ ਪੂਰਾ ਲਾਲ ਹੋ ਗਿਆ, ਰੈੱਡ ਹੋ ਗਿਆ। ਤਾਂ ਪ੍ਰਹਿਲਾਦ ਨੂੰ ਬੁਲਾਇਆ ਗਿਆ। ਤਾਂ ਹਰਨਾਕਸ਼ ਨੇ ਕਿਹਾ, ਤੇਰਾ ਪਰਮਾਤਮਾ ਕਿੱਥੇ ਹੈ? ਪ੍ਰਹਿਲਾਦ ਨੇ ਉੱਤਰ ਦਿੱਤਾ ਕਿ ਪਰਮਾਤਮਾ ਤਾਂ ਕਣ ਕਣ ਦੇ ਵਿੱਚ ਸ਼ਾਮਲ ਹੈ, ਉਹ ਮੇਰੇ ਵਿੱਚ ਵੀ ਹੈ, ਤੁਹਾਡੇ ਵਿੱਚ ਵੀ ਹੈ ਤੇ ਸਭ ਦੇ ਵਿੱਚ ਹੈ, ਪ੍ਰਹਿਲਾਦ ਭਗਤ ਨੇ ਕਿਹਾ। ਹਰਨਾਕਸ਼ ਨੇ ਕਿਹਾ ਕਿ ਪਰਮਾਤਮਾ ਇਸ ਗਰਮ ਥੰਮੇ ਦੇ ਵਿੱਚ ਵੀ ਹੈ? ਪ੍ਰਹਿਲਾਦ ਨੇ ਹਾਂ ਵਿੱਚ ਉੱਤਰ ਦਿੱਤਾ। ਤਦ ਹਰਨਾਕਸ਼ ਨੇ ਪ੍ਰਹਿਲਾਦ ਨੂੰ ਕਿਹਾ, ਜੇ ਪਰਮਾਤਮਾ ਇਸ ਗਰਮ ਥੰਮੇ ਦੇ ਵਿੱਚ ਵੀ ਹੈ ਤਾਂ ਇਸ ਥੰਮੇ ਨੂੰ ਜੱਫੀ ਪਾ ਲਵੇ। ਤਾਂ ਉਹ ਇਸ ਥੰਮੇ ਨੂੰ ਜੱਫੀ ਪਾ ਲਵੇ। ਇਸ ਤੋਂ ਪਹਿਲਾਂ ਪ੍ਰਹਿਲਾਦ ਗਰਮ ਥੰਮੇ ਨੂੰ ਦੇਖ ਕੇ ਡੋਲਦਾ ਤਾਂ ਉਹਨੂੰ ਥੰਮੇ ਉੱਤੇ ਇੱਕ ਕੀੜੀ ਤੁਰਦੀ ਨਜ਼ਰ ਆਉਂਦੀ ਆ। ਤਾਂ ਪ੍ਰਹਿਲਾਦ ਭਗਤ ਨਿਡਰ ਹੋ ਕੇ ਗਰਮ ਥੰਮੇ ਨੂੰ ਜੱਫੀ ਪਾ ਲੈਂਦੇ ਨੇ, ਕਿਉਂਕਿ ਉਹਨਾਂ ਨੂੰ ਲੱਗਦਾ ਵੀ ਜਦੋਂ ਛੋਟੀ ਜਿਹੀ ਕੀੜੀ ਨੂੰ ਕੁਛ ਨਹੀਂ ਹੋਇਆ ਫਿਰ ਮੈਨੂੰ ਕੀ ਹੋਊਗਾ, ਠੀਕ ਹੈ। ਤਾਂ ਉਹ ਨਿਡਰ ਹੋ ਕੇ ਗਰਮ ਥੰਮੇ ਨੂੰ ਜਿਹੜਾ ਪੂਰਾ ਰੈੱਡ ਹੋਇਆ ਹੋਇਆ ਸੀ ਲਾ ਤਪ ਕੇ, ਉਹਨੂੰ ਜੱਫੀ ਪਾ ਲੈਂਦੇ ਨੇ। ਤਾਂ ਪ੍ਰਹਿਲਾਦ ਭਗਤ ਨੂੰ ਕੁਛ ਵੀ ਨਹੀਂ ਹੁੰਦਾ, ਉਹ ਗਰਮ ਥੰਮਾ ਦਾ ਕੁਛ ਵੀ ਨਹੀਂ ਵਿਗਾੜਦਾ।
ਅਖੀਰ ਦੇ ਵਿੱਚ ਹਰਨਾਕਸ਼ ਨੇ ਗੁੱਸੇ ਵਿੱਚ ਆ ਕੇ, ਗੁੱਸੇ 'ਚ ਅੰਨ੍ਹੇ ਹੋ ਕੇ ਤਲਵਾਰ ਕੱਢ ਲਈ, ਤਾਂ ਉਹਨੇ ਪ੍ਰਹਿਲਾਦ ਨੂੰ ਤਲਵਾਰ ਦੇ ਨਾਲ ਉਹਦੇ 'ਤੇ ਵਾਰ ਕੀਤਾ। ਤਲਵਾਰ ਥੰਮੇ ਨੂੰ ਜਾ ਵੱਜਦੀ ਆ ਅਤੇ ਥੰਮਾ ਟੁੱਟ ਜਾਂਦਾ। ਤੇ ਕਹਿੰਦੇ ਨੇ ਕਿ ਉਸ ਥੰਮੇ ਦੇ ਵਿੱਚੋਂ ਪਰਮਾਤਮਾ ਨਰਸਿੰਘ ਰੂਪ ਦੇ ਵਿੱਚ ਆਉਂਦਾ। ਪਰਮਾਤਮਾ ਨੇ ਇਸ ਜਿਹੜਾ ਨਰਸਿੰਘ ਦਾ ਰੂਪ ਹੈ, ਇਹਦੇ ਵਿੱਚ ਅੱਧਾ ਧੜ ਮਨੁੱਖ ਦਾ ਸੀ, ਅੱਧਾ ਸ਼ੇਰ ਦਾ ਸੀ। ਤਾਂ ਉਹਨੇ ਹਰਨਾਕਸ਼ ਨੂੰ ਚੁੱਕ ਲਿਆ ਅਤੇ ਦਹਲੀਜ਼ 'ਤੇ ਬੈਠ ਗਏ। ਦਹਲੀਜ਼ ਭਾਵ ਕਿ ਇੱਧਰ ਜਿਵੇਂ ਆਪਣਾ ਇਨਸਾਈਡ ਹੋ ਗਈ, ਆਊਟਸਾਈਡ ਹੋ ਗਈ, ਵਿਚਕਾਰ ਹੁੰਦੀ ਹੈ, ਠੀਕ ਹੈ। ਤਾਂ ਬੈਠ ਗਏ ਅਤੇ ਆਪਣੇ ਪੱਟਾਂ 'ਤੇ ਰੱਖ ਲਿਆ। ਹਰਨਾਕਸ਼ ਨੂੰ ਅਹਿਸਾਸ ਹੋਇਆ ਕਿ ਉਸਦਾ ਅੰਤ ਨੇੜੇ ਆ, ਤਾਂ ਉਸਨੇ ਨਰਸਿੰਘ ਨੂੰ ਕਿਹਾ ਕਿ ਉਸਨੂੰ ਤਾਂ ਵਰਦਾਨ ਪ੍ਰਾਪਤ ਹੋਇਆ ਹੋਇਆ ਕਿ ਉਸਨੂੰ ਕੋਈ ਨਹੀਂ ਮਾਰ ਸਕੇਗਾ। ਨਰਸਿੰਘ ਨੇ ਕਿਹਾ ਕਿ ਉਸਦੀਆਂ ਵਰ ਦੀਆਂ ਸਾਰੀਆਂ ਸ਼ਰਤਾਂ ਪੂਰੀਆਂ ਕਰਕੇ ਹੀ ਉਹਨੂੰ ਮਾਰਿਆ ਜਾਊਗਾ। ਤਾਂ ਇਹ ਕਹਿ ਕੇ ਨਰਸਿੰਘ ਨੇ ਹਰਨਾਕਸ਼ ਨੂੰ ਕਿਹਾ, ਹਰਨਾਕਸ਼ ਨੂੰ ਆਪਣੀਆਂ ਨੌਂਦਰਾਂ ਨਾਲ ਮਾਰ ਦਿੱਤਾ। ਤਾਂ ਇਸ ਸਮੇਂ ਜਦੋਂ ਉਹਨੂੰ ਮਾਰਿਆ ਗਿਆ, ਨਾ ਤਾਂ ਦਿਨ ਸੀ ਨਾ ਰਾਤ ਸੀ, ਕਿਉਂਕਿ ਦੋਵੇਂ ਵਕਤ ਮਿਲਦੇ ਸੀ, ਭਾਵ ਕਿ ਸ਼ਾਮ ਦਾ ਸਮਾਂ ਸੀ, ਈਵਨਿੰਗ ਟਾਈਮ। ਮਰਨ ਸਮੇਂ ਹਰਨਾਕਸ਼ ਨਾ ਤਾਂ ਅੰਦਰ ਸੀ ਨਾ ਬਾਹਰ ਸੀ, ਦਹਲੀਜ਼ 'ਤੇ ਸੀ, ਠੀਕ ਹੈ। ਦਹਲੀਜ਼ ਭਾਵ ਕਿ ਆਪਣਾ ਅੰਦਰ ਰੂਮ ਹੋਵੇ, ਜਿਵੇਂ ਬਾਹਰ ਆਪਣਾ ਵਿਹੜਾ ਹੋਵੇ, ਵਿਚਕਾਰ, ਠੀਕ ਹੈ। ਦਹਲੀਜ਼ ਜਿਹਨੂੰ ਆਪਾਂ ਬੇਲੀ ਵੀ ਕਹਿ ਦਿੰਦੇ ਹੁੰਦੇ ਹਾਂ, ਦਰਵਾਜ਼ਾ, ਠੀਕ ਹੈ। ਅਤੇ ਉਸ ਸਮੇਂ ਧਰਤੀ ਨਾ ਤਾਂ ਉਹ ਧਰਤੀ 'ਤੇ ਸੀ ਅਤੇ ਨਾ ਹੀ ਆਕਾਸ਼ ਦੇ ਵਿੱਚ ਸੀ, ਕਿਉਂਕਿ ਉਹ ਨਰਸਿੰਘ ਦੇ ਪੱਟਾਂ 'ਤੇ ਸੀ। ਅਤੇ ਹਰਨਾਕਸ਼ ਦੀ ਮੌਤ ਨਾ ਤਾਂ ਬਿਮਾਰੀ ਨਾਲ ਹੋਈ ਨਾ ਕਿਸੇ ਹਥਿਆਰ ਨਾਲ, ਕਿਉਂਕਿ ਉਹਦੀ ਮੌਤ ਤਾਂ ਨਰਸਿੰਘ ਦੀਆਂ ਨੌਂਦਰਾਂ ਦੇ ਨਾਲ ਹੋਈ ਹੈ। ਨਰਸਿੰਘ ਦੀਆਂ ਨੌਂਦਰਾਂ ਨੇ ਉਹਨੂੰ ਸਦਾ ਦੀ ਨੀਂਦ ਸਵਾਤਾ। ਤਾਂ ਉਸਨੂੰ ਮਾਰਨ ਵਾਲਾ ਨਾ ਤਾਂ ਪੂਰਾ ਮਨੁੱਖੀ ਰੂਪ ਸੀ ਅਤੇ ਨਾ ਹੀ ਪਸ਼ੂ ਸੀ। ਇਸ ਤਰ੍ਹਾਂ ਹਰਨਾਕਸ਼ ਨੂੰ ਜਿਹੜੇ ਵਰ ਮਿਲੇ ਸੀ, ਉਹਨਾਂ ਦੀਆਂ ਸ਼ਰਤਾਂ ਪੂਰੀਆਂ ਕਰਕੇ ਵੀ ਜਿਹੜੇ ਕਿ ਉਹਨੂੰ ਉਹਦੇ ਵਰ ਕੰਪਲੀਟ ਕਰਕੇ ਵੀ ਉਹਨੂੰ ਜਿਹੜੇ ਕਿ ਮਾਰ ਉਹਦੇ ਹੰਕਾਰ ਤੋੜ ਦਿੱਤਾ ਗਿਆ, ਉਹਨੂੰ ਮ- ਨੀਂਦ ਸੁਲਾ ਦਿੱਤਾ ਗਿਆ ਮੌਤ ਦੀ। ਹਰਨਾਕਸ਼ ਨੂੰ ਵਰ ਦੇ ਵਿੱਚ ਮਿਲੀਆਂ ਸਾਰੀਆਂ ਸ਼ਰਤਾਂ ਵੀ ਉਹਨੂੰ ਬਚਾ ਨਾ ਸਕੀਆਂ। ਪਰਮਾਤਮਾ ਨੇ ਸਾਰੀਆਂ ਗੱਲਾਂ ਪੂਰੀਆਂ ਕਰਦੇ ਹੋਏ ਜ਼ੁਲਮ ਦਾ ਨਾਸ਼ ਕਰਨ ਲਈ ਹਰਨਾਕਸ਼ ਦਾ ਅੰਤ ਕਰ ਦਿੱਤਾ। ਪਿਤਾ ਹਰਨਾਕਸ਼ ਦੀ ਮੌਤ ਤੋਂ ਬਾਅਦ ਪ੍ਰਹਿਲਾਦ ਧਰਤੀ 'ਤੇ ਰਾਜ ਕਰਨ ਲੱਗਿਆ ਤੇ ਉਸਦੇ ਰਾਜ ਦੇ ਵਿੱਚ ਸਾਰੇ ਸੁਖੀ ਵਸਣ ਲੱਗੇ। Thanks.